ਤੁਸੀਂ ਸੁਣੋ ਬਲਵੀਰ ਪਰਵਾਨਾ ਜੀ ਦੀ ਮਿੰਨੀ ਕਹਾਣੀ ਕੁੱਤਾ ਬੰਦਾ। ਗਿਆਰ੍ਹਵੀਂ 'ਚ ਪੜ੍ਹਦੇ ਆਪਣੇ ਦੋ ਬੱਚਿਆਂ ਦੇ ਪੇਪਰ ਦਿਵਾਉਣ ਲਈ ਹਫ਼ਤੇ ਦੀ ਲਈ ਛੁੱਟੀ ਪੂਰੀ ਕਰਨ ਤੋਂ ਬਾਅਦ ਗੁਪਤਾ ਸਾਹਿਬ ਦਫ਼ਤਰ ਗਏ ਤਾਂ ਉਹਨਾਂ ਦੇ ਕਲੀਗ ਰਮਨ ਨੇ ਕਿਹਾ, ਫਿਰ ਬੱਚਿਆਂ ਦੇ ਪੇਪਰ ਕਿਵੇਂ ਰਹੇ ਐ? ਮੰਦਾ ਹੀ ਹਾਲ ਹੈ, ਸੁਪਰਡੈਂਟ ਬੜਾ ਕੁੱਤਾ ਬੰਦਾ ਆਇਆ। ਤੁਸੀਂ ਉਸ ਨੂੰ ਮਿਲ ਲੈਣਾ ਸੀ, ਦੱਸਣਾ ਸੀ ਆਪਣਾ ਸਿਵਲ ਸਪਲਾਈ 'ਚ ਇੰਸਪੈਕਟਰ ਆਂ, ਕੋਈ ਕੰਮ ਹੋਵੇ ਤਾਂ ਦੱਸੋ, ਇਹੋ ਜਿਹੇ ਕੰਮ ਤਾਂ ਇੱਦਾਂ ਹੀ ਹੁੰਦੇ ਐ। ਮਿਲਿਆ ਸੀ, ਕਹਿੰਦਾ ਆਪਾਂ ਵਾਹ ਲੱਗਦੀ, ਨਾ ਗਲਤ ਕੰਮ ਕਦੇ ਕੀਤਾ ਨਾ ਕਰਵਾਇਆ। ਬੱਚਿਆਂ ਨੂੰ ਉਹਨਾਂ ਦੀ ਮਿਹਨਤ ਆਸਰੇ ਅਗਾਂਹ ਵਧਣ ਦਿਓ। ਸਾਲਾ ਟਸ ਤੋਂ ਮਸ ਨਹੀਂ ਹੋਇਆ। ਬਸ ਇੱਕ ਬੰਦੇ ਨੇ ਸਾਰਾ ਬੇੜਾ ਗਰਕ ਕੀਤਾ ਹੋਇਆ। ਹੋਰ ਸਾਰੇ ਸਟਾਫ ਵਾਲੇ ਬੰਦੇ ਚੰਗੇ ਐ, ਪਰ ਉਹਦੇ ਕਰਕੇ ਉਹਨਾਂ ਦੀ ਵੀ ਕੋਈ ਪੇਸ਼ ਨਹੀਂ ਜਾਂਦੀ। ਫਿਰ ਦੂਸਰਾ ਹਥਿਆਰ ਵਰਤ ਲੈਣਾ ਸੀ, ਡਰਾਉਣਾ ਧਮਕਾਉਣਾ ਸੀ ਜਰਾ। ਉਹ ਵੀ ਕੀਤਾ ਸੀ, ਪਰ ਸਾਲਾ ਬੜਾ ਖਰਾਟ ਹੈ। ਕਹਿੰਦਾ ਰਿਵਾਲਵਰ ਸਿਰਫ ਸ਼ੌਂਕ ਨੂੰ ਨਹੀਂ ਪਾਇਆ, ਚਲਾ ਵੀ ਲੈਂਦਾ, ਮਤਾ ਭੁਲੇਖੇ 'ਚ ਨਾ ਰਹਿਣਾ। ਫਿਰ ਤਾਂ ਵਾਕਈ ਕੁੱਤਾ ਬੰਦਾ ਹੈ।